ਇੱਧਰ ਰੱਖੋ ਗੱਡੀ ਮੇਰੇ ਵੱਲ, ਮੇਰੇ ਵੱਲ, ਮੇਰੇ ਵੱਲ, ਮੇਰੇ ਵੱਲ। ਇੱਥੇ ਰੋਕ ਲਿਓ ਗੱਡੀ। ਸਟਾਪ। ਕਿੱਦਾਂ, ਠੀਕ ਆ ਰੋਡ? ਇੱਧਰੋਂ ਉੱਧਰੋਂ ਸਹੀ ਆ? ਚਲੋ ਫਿਰ ਤੋਰੋ। ਬਸ ਸਹੀ ਹੈ, ਜਾਣ ਦੋ। ਅੱਗੇ ਮੋੜ ਆਉਣਾ ਆ ਲੈਫਟ, ਹੁਣ ਉੱਥੋਂ ਗੱਡੀ ਕੱਟਣੀ ਆ ਲੈਫਟ। ਗੱਡੀ ਯਾਨੀ ਕਿ ਚੜ੍ਹਨੀ ਨਹੀਂ ਚਾਹੀਦੀ ਆ, ਆਪਣੀ ਸਾਈਡ ਤੋਂ ਗੱਡੀ ਕੱਟਿਓ, ਚੜ੍ਹੇ ਨਾ। ਹਾਂ, ਸਹੀ ਆ, ਠੀਕ ਆ, ਆਰਾਮ ਨਾਲ।